ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਫਤਹਿ ਸਿੰਘ ਕਾਲੋਨੀ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ। ਡਾਕਟਰ ਬੀ.ਆਰ. ਅੰਬੇਦਕਰ ਮਿਸ਼ਨ ਦੇ ਚੇਅਰਮੈਨ ਸ਼੍ਰੀ ਸੁਭਾਸ਼ ਅਮਰੋਹੀ ਵੱਲੋਂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗਲੀ ਨੰਬਰ 35, ਫਤਹਿ ਸਿੰਘ ਕਾਲੋਨੀ, ਦਾਣਾ ਮੰਡੀ ਭਗਤਾਂ ਵਾਲਾ ਵਿਖੇ ਧਾਰਮਿਕ ਸਮਾਗਮ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਪਾਵਨ ਮੌਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਇਲਾਕਾ ਨਿਵਾਸੀਆਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ। ਸਮਾਗਮ ਦੀ ਸ਼ੁਰੂਆਤ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਨਾਲ ਹੋਈ। ਪਾਠ ਭੋਗ ਉਪਰੰਤ ਰਾਗੀ ਸਿੰਘਾਂ ਵੱਲੋਂ ਗੁਰਬਾਣੀ ਦੇ ਮਨੋਹਰ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। AV Punjab News ਦੀ ਖਾਸ ਰਿਪੋਰਟ।
ਜੋ ਬੋਲੇ, ਜੋ ਬੋਲੇ, ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਬੋਲ ਗੁਰੂ ਰਵਿਦਾਸ ਕੀ ਜੈ। ਜੋ ਬੋਲੇ ਸੋ ਨਿਰਭੈ, ਬੋਲ ਗੁਰੂ ਰਵਿਦਾਸ ਕੀ ਜੈ। ਸਾਰੀ ਸਾਰੀ ਸੰਗਤ ਬੇਨਤੀ, ਹਲਕੀ ਹਲਕੀ ਤਾੜੀ, ਸਾਰੇ ਤਾੜੀ ਵਜਾਉਣਗੇ ਹਲਕੀ ਹਲਕੀ, ਰਵਿਦਾਸ ਮਹਾਰਾਜ ਦੇ ਨਾਮ ਤੇ।
ਜੋ ਬੋਲੇ ਸੋ ਨਿਰਭੈ।
Hello, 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 hello.
Subhash Amrohi ਜੀ, ਉਹਨਾਂ ਦੇ ਨਾਲ ਪ੍ਰਧਾਨ ਜੀ ਖੜੇ ਨੇ, ਵਿਕਾਸ ਸੋਨੀ ਜੀ, ਕਮਲ ਪਹਿਲਵਾਨ ਜੀ, ਅੱਜ ਦੇ ਸ਼ੁਭ ਦਿਨ ਤੇ ਆਏ ਹੋਏ ਸਾਰੇ ਸਤਿਕਾਰਯੋਗ ਭੈਣੋ ਭਰਾਓ, ਪਿਆਰੇ ਸਾਥੀਓ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਫੈਡਰੇਸ਼ਨ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦਾ 649ਵਾਂ ਜਨਮ ਦਿਹਾੜਾ ਜਿਹੜਾ ਪਿੱਛੇ ਅਸੀਂ ਮਨਾ ਕੇ ਗਏ ਹਾਂ, ਅੱਜ ਉਹਦੇ ਸਬੰਧ 'ਚ ਹੀ, ਉਹਨਾਂ ਦੀ ਯਾਦ 'ਚ ਹੀ ਅੱਜ ਫੈਡਰੇਸ਼ਨ ਵੱਲੋਂ ਅਮਰੋਹੀ ਜੀ ਦੀ ਯੋਗ ਅਗਵਾਈ 'ਚ ਇਹ ਫੰਕਸ਼ਨ ਜਿਹੜਾ ਹੈ, ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਸੋ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਗੁਰੂਆਂ ਦੇ ਜਿੰਨੇ ਵੀ ਫੰਕਸ਼ਨ ਆ, ਇਸ ਤਰ੍ਹਾਂ ਹੀ ਆਪਸੀ ਭਾਈਚਾਰੇ ਪ੍ਰੇਮ ਨਾਲ ਮਨਾਉਂਦੇ ਰਹੀਏ। ਸੋ ਸ੍ਰੀ ਗੁਰੂ ਰਵਿਦਾਸ ਜੀ ਜਿਨ੍ਹਾਂ ਦੀ ਬਾਣੀ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਸੋ ਉਹਨਾਂ ਦੀ ਬਾਣੀ ਵੀ ਜਦੋਂ ਅਸੀਂ ਸੁਣਦੇ ਹਾਂ, ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਉਹ ਸਾਰੇ ਧਰਮਾਂ ਨਾਲ ਪਿਆਰ ਕਰਦੇ ਸੀ। ਸੋ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ, ਮੈਂ ਸਮਝਦਾ ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ। ਸੋ ਜਿਹੜੀਆਂ ਸੰਗਤਾਂ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲਦੀਆਂ ਨੇ, ਉਹ ਸੰਗਤਾਂ ਹਮੇਸ਼ਾ ਤਰੱਕੀ ਕਰਦੀਆਂ ਨੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਅਮਰੋਹੀ ਜੀ, ਤੁਸੀਂ ਤੇ ਤੁਹਾਡੇ ਸਾਰੇ ਸਾਥੀ, ਤੁਹਾਡੀਆਂ ਬਾਹਾਂ ਨੇ ਸਾਰੀਆਂ। ਸੋ ਤੁਸੀਂ ਰਲ ਮਿਲ ਕੇ ਹਰ ਸਾਲ ਹੀ ਉਹਨਾਂ ਦੀ ਯਾਦ 'ਚ ਫੰਕਸ਼ਨ ਇੱਥੇ ਰੱਖਦੇ ਹੋ। ਸੋ ਅੱਜ ਮੈਨੂੰ ਹੁਕਮ ਹੋਇਆ ਸੀ ਅਮਰੋਹੀ ਜੀ ਦਾ, ਮੈਂ ਤੇ ਬਾਹਰ ਸੀ, ਮੈਂ 17 ਤਰੀਕ ਨੂੰ ਹਰ ਹਾਲਤ 'ਚ ਪਹੁੰਚੂਗਾ ਤੁਹਾਡੇ ਕੋਲ। ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਕੀਤੇ ਆ, ਮਨ ਨੂੰ ਖੁਸ਼ੀ ਵੀ ਹੋਈ ਹੈ। ਸੋ ਮੈਂ ਇਸ ਇਲਾਕੇ 'ਚ ਜਦੋਂ ਵੀ ਆਉਂਦਾ, ਵੈਸੇ ਤੇ ਮੇਰਾ ਬੇਟਾ ਵਿਕਾਸ ਤੇ ਹਰ ਦੂਜੇ ਤੀਜੇ ਦਿਨ ਇੱਥੇ ਆਉਂਦਾ ਹੀ ਹੈ ਤੁਹਾਡੇ ਦਰਸ਼ਨ। ਸੋ ਮੈਨੂੰ ਵੀ ਜਦੋਂ ਹੁਕਮ ਹੁੰਦਾ, ਉਸ ਵੇਲੇ ਮੈਂ ਵੀ ਆਉਂਦਾ। ਸੋ ਇੱਥੇ ਆਣ ਕੇ ਖੁਸ਼ੀ ਹੁੰਦੀ ਹੈ। ਮੈਂ ਉਸ ਵੇਲੇ ਵੀ ਇੱਥੇ ਆਉਂਦਾ ਰਿਹਾ ਇਸ ਇਲਾਕੇ 'ਚ, ਜਦੋਂ ਇੱਥੇ ਲੰਘਿਆ ਵੀ ਨਹੀਂ ਸੀ ਜਾਂਦਾ, ਕੱਚੇ ਰਸਤੇ ਸਨ। ਸੋ ਜੋ ਤੁਸੀਂ ਕਿਹਾ ਇਲਾਕੇ ਵਾਲਿਆਂ ਨੇ, ਉਹਦੇ ਮੁਤਾਬਕ ਇੱਥੇ ਕੰਮ ਵੀ ਹੋਏ। ਸੋ ਹੁਣ ਵੀ 4 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ। ਮੈਂ ਅੱਜ ਧਾਰਮਿਕ ਫੰਕਸ਼ਨ, ਅਮਰੋਹੀ ਜੀ ਨੇ ਗੱਲ ਕੀਤੀ, ਪਰ ਤੁਸੀਂ ਵੇਖ ਲਿਆ ਕਿੰਨੇ ਕੁ ਲੀਡਰ ਹੁਣ ਇੱਥੇ ਆਏ ਨੇ, ਕਿੰਨੇ ਕੁ ਕੰਮ ਕੀਤੇ ਨੇ। ਆਹ ਤੁਹਾਡੀ ਫਤਿਹ ਸਿੰਘ ਕਲੋਨੀ ਜਿਹੜੀ ਹੈ, ਸ਼ਹਿਰ ਨਾਲ ਮਿਲਾਤੀ ਸੀ, ਚੰਗੇ ਚੰਗੇ ਪਾਰਕ ਬਣਾਤੇ ਸੀ, ਸੜਕਾਂ, ਟਰਾਂਸਫਾਰਮਰ, ਬਿਜਲੀ, ਜੋ ਤੁਸੀਂ ਕਿਹਾ ਇਸ ਇਲਾਕੇ ਨੇ, ਉਹ ਸਾਰੇ ਕੰਮ ਅਮਰੋਹੀ ਜੀ ਤੁਸੀਂ ਜੋ ਕਹਿੰਦੇ ਸੀ, ਸਾਰੇ ਕੰਮ ਹੁੰਦੇ ਸੀ। ਫਿਕਰ ਨਾ ਕਰੋ, ਹੁਣ ਵੀ ਸਭ ਕੁਝ ਸ੍ਰੀ ਗੁਰੂ ਰਵਿਦਾਸ ਜੀ ਦੀ ਅਪਾਰ ਕਿਰਪਾ ਨਾਲ ਸਭ ਕੁਝ ਹੋਇਆ। ਸੋ ਅੱਜ ਮੈਂ ਤੁਹਾਡੇ ਦਰਸ਼ਨ ਕੀਤੇ ਨੇ। ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਸਾਰੇ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ। ਸੋ ਮੈਂ ਅੱਜ ਹਾਜ਼ਰ ਹੋਇਆ। ਸੋ ਅਮਰੋਹੀ ਜੀ, ਤੁਹਾਡਾ ਹੁਕਮ ਜਦੋਂ ਵੀ ਹੁੰਦਾ, ਤੁਸੀਂ ਮੇਰੇ ਚੰਗੇ ਸਾਥੀ ਹੋ। ਸ਼ੁਰੂ ਤੋਂ ਮੇਰੇ ਨਾਲ ਸਾਰੇ ਤੁਸੀਂ ਜੁੜੇ ਹੋ। ਸੋ ਤੁਸੀਂ ਜਦੋਂ ਵੀ ਹੁਕਮ ਕਰਦੇ ਹੋ, ਮੇਰਾ ਫਰਜ਼ ਬਣਦਾ। ਸੋ ਸਾਰੇ ਤੁਸੀਂ, ਮੈਂ ਸੁਣਿਆ ਭੂਸ਼ਣਪੁਰੇ ਤੋਂ ਸਾਰੇ ਤੁਸੀਂ ਬੈਠੇ ਹੋ। ਸੋ ਭੂਸ਼ਣਪੁਰਾ ਵੀ ਮੈਂ ਤੇ ਹਰ ਫੰਕਸ਼ਨ ਤੇ ਜਾਂਦਾ, ਉੱਥੇ ਬੜਾ ਪਵਿੱਤਰ ਮੰਦਰ ਜਿਹੜਾ। ਸੋ ਜੋ ਜੋ ਤੁਸੀਂ ਕਿਹਾ, ਉਸ ਬੰਦਰ ਵਾਸਤੇ ਜੋ ਤੁਸੀਂ ਕਿਹਾ ਸੀ, ਉਹ ਹੀ ਹੋਇਆ, ਗਾਂਹ ਵੀ ਹੋਣਾ। ਸੋ ਫੇਰ ਇੱਕ ਵਾਰ ਅੱਜ ਦੇ ਸ਼ੁਭ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ੍ਰੀ ਰਵਿਦਾਸ ਜੀ ਕੀ।